ਕਈ ਵਾਰ ਆਪਣਾ ਦਿਲ ਕਰਦਾ ਹੈ ਆਪਾਂ ਕੁਝ ਚਟਪਟਾ ਜਿਹਾ ਖਾਈਏ, ਕਈ ਵਾਰ ਦਿਲ ਕਰਦਾ ਹੈ ਕਿ ਆਪਾਂ ਸਮੋਸੇ ਖਾਈਏ, ਪਰ ਸਮੋਸੇ ਲਿਆਉਣ ਲਈ ਜਾਂ ਬਣਾਉਣ ਲਈ ਬਹੁਤ ਟਾਈਮ ਲੱਗਦਾ ਹੈ। ਅੱਜ ਜਿਹੜੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇੱਕ ਵਾਰੀ ਤੁਸੀਂ ਇਸ ਨੂੰ ਬਣਾ ਕੇ ਖਾ ਲਿਆ ਤਾਂ ਤੁਸੀਂ ਸਮੋਸੇ ਖਾਣਾ ਭੁੱਲ ਜਾਓਗੇ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਚਲੋ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਬਰਤਨ ਲਵਾਂਗੇ, ਉਸ ਦੇ ਵਿੱਚ ਆਪਾਂ 2 ਕੌਲੀਆਂ ਮੈਦੇ ਦੀਆਂ ਐਡ ਕਰਾਂਗੇ ਤੇ ਇਹਨਾਂ ਮੈਦੇ ਨੂੰ ਮੈਂ ਪਹਿਲਾਂ ਛਾਣ ਲਿਆ ਹੈ ਤਾਂ ਕਿ ਜੇਕਰ ਇਹਦੇ ਵਿੱਚ ਕੁਝ ਵੀ ਹੋਵੇ ਥੋੜਾ ਬਾਲਾ ਤੇ ਉਹ ਸਾਈਡ ਤੇ ਨਿਕਲ ਜਾਵੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਇੱਥੇ ਆਪਾਂ 1/4 ਚਮਚ ਨਮਕ ਦਾ ਐਡ ਕਰਾਂਗੇ ਤੇ 1 ਚਮਚ ਆਪਾਂ ਅਜਵਾਇਣ ਦਾ, ਇਸ ਨੂੰ ਹੱਥਾਂ ਦੇ ਨਾਲ ਮਸਲ ਕੇ ਇਸ ਦੇ ਵਿੱਚ ਐਡ ਕਰ ਲਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦੇ ਹਨ। ਹੁਣ ਇਸ ਦੇ ਵਿੱਚ ਆਪਾਂ ਮੋਇਨ ਪਾਵਾਂਗੇ। ਮੋਇਨ ਦੇ ਵਾਸਤੇ ਮੈਂ ਤੇਲ ਲੈ ਰਹੀ ਹਾਂ। ਤੇਲ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਮੋਇਨ ਆਪਣੀ ਪਰਫੈਕਟ ਹੋਣੀ ਚਾਹੀਦੀ ਹੈ ਤਾਂ ਹੀ ਇਹ ਕ੍ਰਿਸਪੀ ਬਣਨਗੇ ਤੇ ਕਾਫੀ ਟਾਈਮ ਤੱਕ ਕ੍ਰਿਸਪੀ ਰਹਿਣਗੇ। ਇਸ ਤਰ੍ਹਾਂ ਹੱਥਾਂ ਦੇ ਨਾਲ ਆਪਾਂ ਚੰਗੀ ਤਰ੍ਹਾਂ ਆਟੇ ਨੂੰ ਮਸਲ ਲੈਣਾ ਹੈ ਤਾਂ ਕਿ ਜਿਹੜਾ ਤੇਲ ਹੈ ਸਾਰੇ ਆਟੇ ਦੇ ਵਿੱਚ ਪਰਫੈਕਟ ਮਿਕਸ ਹੋ ਜਾਵੇ। ਮੁੱਠੀ ਇਸ ਤਰ੍ਹਾਂ ਪੂਰੀ ਤਰ੍ਹਾਂ ਬੱਝੀ ਹੋਣੀ ਚਾਹੀਦੀ ਹੈ। ਇਹ ਦੇਖੋ, ਪੂਰੀ ਟਾਈਟ ਮੁੱਠੀ ਵੱਜ ਰਹੀ ਹੈ। ਪਰਫੈਕਟ ਆਪਣੀ ਮੋਇਨ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਆਟਾ ਗੁੰਨ ਲਵਾਂਗੇ। ਆਟਾ ਆਪਾਂ ਢਿੱਲਾ ਜਿਹਾ ਨਹੀਂ ਗੁੰਨਣਾ, ਇਹ ਆਟਾ ਸਖਤ ਹੋਣਾ ਚਾਹੀਦਾ ਹੈ। ਥੋੜਾ ਥੋੜਾ ਪਾਣੀ ਪਾ ਕੇ ਹੀ ਆਟਾ ਆਪਾਂ ਗੁੰਨਣਾ ਹੈ। ਇੱਕੇ ਵਾਰ ਆਪਾਂ ਪਾਣੀ ਨਹੀਂ ਪਾਉਣਾ, ਕਈ ਵਾਰ ਆਟਾ ਪਤਲਾ ਹੋ ਜਾਂਦਾ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਪਰਫੈਕਟ ਆਪਣਾ ਆਟਾ ਗੁੱਝ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਕਵਰ ਕਰਕੇ ਸਾਈਡ ਤੇ ਰੱਖ ਦੇਵਾਂਗੇ ਤੇ ਹੁਣ ਆਪਾਂ ਇਸ ਦੇ ਮਿਕਸਰ ਦੀ ਤਿਆਰੀ ਕਰਦੇ ਹਾਂ। ਇੱਥੇ ਆਪਾਂ ਇੱਕ ਖੁੱਲਾ ਬਾਉਲ ਲਵਾਂਗੇ ਤੇ ਉਸ ਦੇ ਵਿੱਚ ਉਬਲੇ ਹੋਏ ਆਲੂ ਐਡ ਕਰਾਂਗੇ। ਇੱਥੇ ਮੈਂ 8 ਤੋਂ 9 ਉਬਲੇ ਹੋਏ ਆਲੂ ਲਏ ਹਨ, ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਵੀ ਲੈ ਸਕਦੇ ਹੋ। ਆਲੂ ਇੱਥੇ ਆਪਾਂ ਕੱਦੂਕਸ਼ ਦੇ ਨਾਲ ਹੀ ਕ੍ਰਸ਼ ਕਰਾਂਗੇ ਕਿਉਂਕਿ ਆਲੂਆਂ ਦੇ ਵਿੱਚ ਕੋਈ ਵੀ ਗੰਢ ਨਹੀਂ ਹੋਣੀ ਚਾਹੀਦੀ। ਤੁਸੀਂ ਚਾਹੋ, ਜੇ ਤੁਸੀਂ ਹੱਥਾਂ ਦੇ ਨਾਲ ਵੀ ਮਸਲਣਾ ਚਾਹੁੰਦੇ ਹੋ ਤਾਂ ਬਿਲਕੁਲ ਤੁਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਪਰਫੈਕਟ ਮਸਲਣਾ ਹੈ, ਕੋਈ ਵੀ ਉਹਨਾਂ ਦੇ ਵਿੱਚ ਗੰਢ ਨਹੀਂ ਹੋਣੀ ਚਾਹੀਦੀ। ਇਹ ਤੁਸੀਂ ਹੁਣ ਦੇਖ ਸਕਦੇ ਹੋ, ਇੱਥੇ ਆਪਾਂ ਸਾਰੇ ਆਲੂ ਕ੍ਰਸ਼ ਕਰ ਲਏ ਹਨ। ਹੁਣ ਇਸ ਨੂੰ ਇੱਕ ਵਾਰੀ ਆਪਾਂ ਹੱਥਾਂ ਦੇ ਨਾਲ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਕੁਝ ਬੇਸਿਕ ਮਸਾਲੇ ਐਡ ਕਰਾਂਗੇ। ਇੱਥੇ ਆਪਾਂ 1 ਚਮਚ ਧਨੀਆ ਪਾਊਡਰ ਐਡ ਕੀਤਾ ਹੈ। 1/4 ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ ਕਿਉਂਕਿ ਇੱਥੇ ਮੈਂ ਹਰੀ ਮਿਰਚ ਵੀ ਐਡ ਕਰਾਂਗੀ। ਤੇ 1 ਚਮਚ ਇੱਥੇ ਆਪਾਂ ਆਮਚੂਰਨ ਪਾਊਡਰ ਦਾ ਐਡ ਕਰਾਂਗੇ। ਤੁਸੀਂ ਚਾਹੋ ਤਾਂ ਚਾਟ ਪਾਊਡਰ ਵੀ ਐਡ ਕਰ ਸਕਦੇ ਹੋ। 1/4 ਚਮਚ ਇਸ ਦੇ ਵਿੱਚ ਮੈਂ ਹਲਦੀ ਪਾਊਡਰ ਐਡ ਕੀਤਾ ਹੈ ਕਲਰ ਦੇ ਵਾਸਤੇ ਤੇ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ।
1/4 ਚਮਚ ਇਸ ਦੇ ਵਿੱਚ ਆਪਾਂ ਗਰਮ ਮਸਾਲਾ ਐਡ ਕਰਾਂਗੇ ਤੇ ਥੋੜਾ ਜਿਹਾ ਆਪਾਂ ਬਰੀਕ ਕੱਟ ਕੇ ਹਰਾ ਧਨੀਆ ਐਡ ਕਰਾਂਗੇ, ਜਿਸ ਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਵੇਗਾ। ਤੇ ਇੱਕ ਹਰੀ ਮਿਰਚ ਮੈਂ ਕੱਟ ਕੇ ਐਡ ਕੀਤੀ ਹੈ, ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ ਜੇਕਰ ਤੁਹਾਡੇ ਬੱਚੇ ਨਹੀਂ ਖਾਂਦੇ। ਥੋੜੀ ਜਿਹੀ ਆਪਾਂ ਕਸਤੂਰੀ ਮੇਥੀ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾ ਲਵਾਂਗੇ। ਹੁਣ ਇਸ ਦੀ ਬਾਈਂਡਿੰਗ ਦੇ ਵਾਸਤੇ ਆਪਾਂ ਇੱਕ ਵੱਡਾ ਚਮਚ ਅਰਾਰੋਟ ਦਾ ਪਾਊਡਰ ਐਡ ਕਰ ਲਵਾਂਗੇ। ਤੁਸੀਂ ਇੱਥੇ ਚਾਹੋ ਤਾਂ ਚਾਵਲ ਦਾ ਆਟਾ ਵੀ ਐਡ ਕਰ ਸਕਦੇ ਹੋ ਜਾਂ ਤੁਸੀਂ ਕੌਰਨ ਸਟਾਰਚ ਵੀ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਹੱਥਾਂ ਦੇ ਨਾਲ ਮਿਕਸ ਕਰ ਲਵਾਂਗੇ ਤਾਂ ਕਿ ਮਸਾਲਾ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹ ਦੇਖੋ, ਇੱਥੇ ਆਪਣਾ ਮਿਕਸਰ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਬਹੁਤ ਹੀ ਵਧੀਆ ਇਸ ਦੀ ਬਾਈਂਡਿੰਗ ਆਈ ਹੈ। ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਜਾਂ ਇਹ ਬਿਲਕੁਲ ਵੀ ਪਤਲਾ ਨਹੀਂ ਹੋਣਾ ਚਾਹੀਦਾ। ਹੁਣ ਇੱਥੇ ਦੇਖੋ, ਤੁਸੀਂ ਦੇਖ ਸਕਦੇ ਹੋ ਆਟਾ ਆਪਣਾ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ। ਇੱਕ ਵਾਰੀ ਹੱਥਾਂ ਦੇ ਨਾਲ ਇਸ ਨੂੰ ਮਸਲ ਲਵਾਂਗੇ ਤਾਂ ਹੁਣ ਇੱਕ ਵੱਡੇ ਸਾਈਜ਼ ਦਾ ਆਪਾਂ ਇਸ ਦਾ ਪੇੜਾ ਲਵਾਂਗੇ। ਹੁਣ ਪੇੜੇ ਦਾ ਆਪਾਂ ਚੋਂਡਾ ਕਰ ਲਵਾਂਗੇ। ਚੋਂਡਾ ਕਰਨ ਤੋਂ ਮਗਰੋਂ ਇਸ ਦੀ ਆਪਾਂ ਇੱਕ ਰੋਟੀ ਵੇਲ ਲੈਣੀ ਹੈ। ਰੋਟੀ ਨਾ ਬਹੁਤ ਜ਼ਿਆਦਾ ਮੋਟੀ ਹੋਣੀ ਚਾਹੀਦੀ ਹੈ ਤੇ ਨਾ ਹੀ ਬਹੁਤ ਜ਼ਿਆਦਾ ਇੱਥੇ ਪਤਲੀ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਰੋਟੀ ਆਪਣੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹ ਦੇਖੋ, ਇਸ ਤਰ੍ਹਾਂ ਦੀ ਆਪਣੀ ਰੋਟੀ ਹੋਣੀ ਚਾਹੀਦੀ ਹੈ, ਨਾ ਬਹੁਤ ਮੋਟੀ ਤੇ ਨਾ ਬਹੁਤ ਪਤਲੀ। ਰੋਟੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਮਿਕਸਰ ਲਵਾਂਗੇ ਆਲੂਆਂ ਦਾ ਤੇ ਉਸ ਨੂੰ ਇਸ ਤਰ੍ਹਾਂ ਇੱਕ ਸਾਈਡ ਤੇ ਆਪਾਂ ਚੰਗੀ ਤਰ੍ਹਾਂ ਫੈਲਾ ਲੈਣਾ ਹੈ। ਜਿਸ ਤਰ੍ਹਾਂ ਮੈਂ ਕਰ ਰਹੀ ਹਾਂ, ਤੁਸੀਂ ਇਸੇ ਤਰ੍ਹਾਂ ਹੀ ਇਸ ਦੇ ਮਿਕਸਰ ਨੂੰ ਰੱਖ ਲੈਣਾ ਹੈ ਚੰਗੀ ਤਰ੍ਹਾਂ। ਹੁਣ ਉਂਗਲਾਂ ਨੂੰ ਥੋੜਾ ਜਿਹਾ ਪਾਣੀ ਲਗਾ ਕੇ ਇਸ ਤਰ੍ਹਾਂ ਆਪਾਂ ਇਸ ਦੇ ਕੰਢਿਆਂ ਤੇ ਲਗਾ ਦੇਣਾ ਹੈ। ਤੇ ਹੁਣ ਇੱਕ ਸਾਈਡ ਚੁੱਕ ਕੇ ਇਸ ਤਰ੍ਹਾਂ ਉੱਪਰ ਦੀ ਆਪਾਂ ਪਲਟ ਕੇ ਇਸ ਦੇ ਕੰਢਿਆਂ ਦੇ ਨਾਲ ਚੰਗੀ ਤਰ੍ਹਾਂ ਨੱਪ ਕੇ ਅਟੈਚ ਕਰ ਦੇਣੀ ਹੈ। ਇਹ ਦੇਖੋ, ਪਰਫੈਕਟ ਆਪਣੀ ਇਹ ਜਿਹੜਾ ਬਣ ਕੇ ਤਿਆਰ ਹੋ ਚੁੱਕੀ ਹੈ ਰੋਟੀ। ਹੁਣ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਕੱਟ ਰਹੀ ਹਾਂ, ਇਸ ਤਰ੍ਹਾਂ ਤੁਸੀਂ ਇਸ ਦੇ ਪੀਸ ਕੱਟ ਲੈਣੇ ਹਨ। ਇਹ ਬਹੁਤ ਹੀ ਜ਼ਿਆਦਾ ਵਧੀਆ ਸਮੋਸਾ ਟਵਿਸਟਰ ਬਣ ਕੇ ਤਿਆਰ ਹੋ ਜਾਂਦੇ ਹਨ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਲਓ ਜੀ, ਦੇਖੋ, ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਇੱਕ ਨੂੰ ਚੁੱਕ ਕੇ ਉਸ ਨੂੰ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਜਿਸ ਤਰ੍ਹਾਂ ਮੈਂ ਕਰ ਰਹੀ ਹਾਂ, ਤੁਸੀਂ ਇਸੇ ਤਰ੍ਹਾਂ ਹੀ ਦੇਖ ਕੇ ਕਰਨਾ ਹੈ। ਇਹ ਦੇਖੋ, ਫਿਰ ਅਗਲੀ ਸਾਈਡ ਆਪਾਂ ਚੱਕਾਂਗੇ ਇੱਕ ਸਟ੍ਰਿਪ ਤੇ ਫਿਰ ਉਸ ਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਫੋਲਡ ਕਰ ਲਵਾਂਗੇ। ਤੇ ਇਹਦੇ ਵਿੱਚ ਆ ਗਿਆ ਨਾ ਟਵਿਸਟ। ਇਸੇ ਲਈ ਤਾਂ ਇਸ ਨੂੰ ਕਹਿੰਦੇ ਹਨ ਸਮੋਸਾ ਟਵਿਸਟਰ, ਜੋ ਕਿ ਬਹੁਤ ਹੀ ਜ਼ਿਆਦਾ ਜੰਮੀ ਤੇ ਟੇਸਟੀ ਬਣ ਕੇ ਤਿਆਰ ਹੋ ਜਾਂਦਾ ਹੈ ਬਹੁਤ ਹੀ ਘੱਟ ਸਮੇਂ ਦੇ ਵਿੱਚ। ਸਾਰੇ ਆਪਣੇ ਟਵਿਸਟਰ ਬਣ ਕੇ ਤਿਆਰ ਹੋ ਚੁੱਕੇ ਹਨ। ਤੇਲ ਆਪਾਂ ਲੋ ਜਿਹੇ ਫਲੇਮ ਤੇ ਗਰਮ ਕਰਾਂਗੇ ਤੇ ਇਸ ਦੇ ਵਿੱਚ ਆਪਾਂ ਇਹਨਾਂ ਨੂੰ ਰੱਖ ਦਵਾਂਗੇ। ਇਹ ਮੈਂ ਡੀਪ ਫਰਾਈ ਨਹੀਂ ਕਰਨ ਲੱਗੀ, ਜਸਟ ਇਸ ਨੂੰ ਆਪਾਂ ਸ਼ੈਲੋ ਫਰਾਈ ਕਹਿ ਸਕਦੇ ਹਾਂ। ਥੋੜਾ ਜਿਹਾ ਤੇਲ ਐਡ ਕੀਤਾ ਹੈ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹ ਉੱਪਰੋਂ ਸੜ ਜਾਣਗੇ ਤੇ ਅੰਦਰੋਂ ਕੱਚੇ ਰਹਿਣਗੇ। ਬਿਲਕੁਲ ਲੋ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਆਪਾਂ ਪਕਾ ਕੇ ਤਿਆਰ ਕਰਾਂਗੇ।
ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ ਤੇ ਕ੍ਰਿਸਪੀ ਵੀ ਬਣਨ। ਇਹਨਾਂ ਨੂੰ ਪੱਕਣ ਲੱਗਿਆ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗੇਗਾ, 6 ਤੋਂ 7 ਮਿੰਟ ਲੱਗ ਜਾਂਦੇ ਹਨ, ਪਰ ਇੰਨੇ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣਦੇ ਹਨ। ਤੁਸੀਂ ਇੱਕ ਵਾਰੀ ਬਣਾ ਲਏ ਤਾਂ ਤੁਸੀਂ ਸਮੋਸੇ ਖਾਣਾ ਭੁੱਲ ਜਾਓਗੇ। ਫਟਾਫਟ ਇਸ ਨੂੰ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇਕਰ ਕੋਈ ਆਪਣੇ ਘਰ ਦੇ ਵਿੱਚ ਗੈਸਟ ਵੀ ਆਉਣਾ ਹੋਵੇ, ਆਪਾਂ ਬਹੁਤ ਜਲਦੀ ਇਹਨਾਂ ਨੂੰ ਬਣਾ ਕੇ ਸਰਵ ਕਰ ਸਕਦੇ ਹਾਂ। ਤੁਸੀਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਦੇ ਸਕਦੇ ਹੋ। ਰਾਤ ਨੂੰ ਥੋੜ੍ਹੀ ਜਿਹੀ ਪ੍ਰਿਪੇਅਰ ਕੀਤਾ ਹੋਵੇ ਸਮਾਨ, ਜਿਸ ਤਰ੍ਹਾਂ ਕਿ ਆਲੂ ਵਗੈਰਾ ਉਬਾਲ ਕੇ ਰੱਖੇ ਹੋਣ, ਤੇ ਮਾਰਨਿੰਗ ਦੇ ਵਿੱਚ ਆਪਾਂ ਮਿੰਟਾਂ ਦੇ ਵਿੱਚ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਹੈ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਤੇ ਬਾਕੀ ਰਹਿੰਦਿਆਂ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਫਰਾਈ ਕਰ ਲਵਾਂਗੇ। ਇਹ ਦੇਖੋ, ਬਾਕੀ ਰਹਿੰਦੇ ਵੀ ਆਪਾਂ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਆਪਣੇ ਜਿਹੜੇ ਸਾਰੇ ਸਮੋਸਾ ਟਵਿਸਟਰ ਬਣ ਕੇ ਤਿਆਰ ਹੋ ਚੁੱਕੇ ਹਨ, ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਬਣ ਕੇ ਤਿਆਰ ਹੋਏ ਹਨ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ ਕਿੰਨੇ ਕ੍ਰਿਸਪੀ ਬਣੇ ਹਨ, ਤੁਹਾਡੇ ਸਾਹਮਣੇ ਮੈਂ ਤੋੜ ਕੇ ਦਿਖਾਏ ਹਨ। ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਕਰੰਚੀ ਬਣ ਕੇ ਤਿਆਰ ਹੋਏ ਹਨ। ਹੁਣ ਆਪਾਂ ਫਿਰ ਮਿਲਾਂਗੇ ਇਸ ਤਰ੍ਹਾਂ ਦੀ ਹੋਰ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।